ਪੰਜਾਬੀ ਗਾਇਕਾ ਨੇ ਘਰੋਂ ਭੱਜ ਕੇ ਕੀਤਾ ਸੀ ਇਹ ਕੰਮ, ਰਾਤੋਂ ਰਾਤ ਇਸ Reality Show ਤੋਂ ਮਿਲਿਆ ਸੀ Stardom. ਅੱਜ ਦੇ ਸਮੇਂ 'ਚ Salman Khan ਵੀ ਨੇ ਇਹਨਾਂ ਦੇ ਮੂਹਰੇ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਗਲੈਮਰ ਦੀ ਦੁਨੀਆ ਦੀ, ਜਿਸ ਦੇ ਵਿੱਚ ਹਰ ਕਿਸੇ ਤੋਂ ਆਪਣਾ ਨਾਮ ਬਣਾਉਣਾ ਇੰਨਾ ਆਸਾਨ ਨਹੀਂ ਹੁੰਦਾ। ਕਈ ਆਪਣਾ ਨਾਮ, ਆਪਣਾ ਮੁਕਾਮ ਹਾਸਲ ਕਰ ਲੈਂਦੇ ਨੇ ਤੇ ਕਈ ਹਾਰ ਕੇ ਨਿਰਾਸ਼ ਹੋ ਕੇ ਵਾਪਸ ਘਰ ਪਰਤ ਜਾਂਦੇ ਨੇ। ਅੱਜ ਇਸ ਐਕਟਰੈਸ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ। ਉਹਨਾਂ ਨੇ ਇੱਕ ਸਮੇਂ ਤੇ ਪੰਜਾਬ ਦੀ ਉਹਨਾਂ ਨੂੰ ਕੈਟਰੀਨਾ ਕੈਫ ਕਿਹਾ ਜਾਂਦਾ ਸੀ, ਪਰ ਅੱਜ ਉਹ ਬਾਲੀਵੁੱਡ ਦੀ ਸਟਾਰ ਬਣ ਚੁੱਕੀ ਹੈ, ਜਿਨ੍ਹਾਂ ਦੇ ਨਾਲ Salman Khan ਨੂੰ ਵੀ ਕੰਮ ਕਰਨਾ ਵਧੀਆ ਲੱਗਦਾ ਹੈ। ਇਸ ਐਕਟਰੈਸ ਦੇ ਵੱਲੋਂ ਬਿਗ ਬੋਸ 13 ਦੇ ਵਿੱਚ ਹਿੱਸਾ ਲਿਆ ਗਿਆ ਸੀ। ਇਹਨਾਂ ਦਾ ਨਾਮ Shehnaaz Gill ਹੈ, ਜੋ ਕਿ ਅੱਜ ਦੇ ਸਮੇਂ 'ਚ ਹਰ ਕਿਸੇ ਦੀ ਫੇਵਰੇਟ ਹੈ, ਕਿਉਂਕਿ ਬਿਗ ਬੋਸ 13 ਦੇ ਵਿੱਚ ਜਦੋਂ ਇਹ ਆਏ ਸੀ ਤਾਂ ਇਹਨਾਂ ਦੇ ਚੁਲਬੁਲੇ ਅੰਦਾਜ਼ ਕਰਕੇ ਇਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ। ਪਰ ਇੱਕ ਸਮਾਂ ਸੀ ਜਦੋਂ ਐਕਟਰੈਸ ਦੇ ਵੱਲੋਂ ਖੁਲਾਸਾ ਕੀਤਾ ਗਿਆ ਸੀ ਕਿ ਇੰਟਰਵਿਊ ਦੌਰਾਨ ਕਿ ਉਹਨਾਂ ਦੇ ਵੱਲੋਂ 15 ਸਾਲ ਦੀ ਉਮਰ ਦੇ ਵਿੱਚ ਹੀ ਸੋਚ ਲਿਆ ਗਿਆ ਸੀਗਾ ਕਿ ਉਹਨਾਂ ਨੇ ਐਕਟਿੰਗ ਦੀ ਦੁਨੀਆ ਦੇ ਵਿੱਚ ਹੀ ਕਦਮ ਰੱਖਣਾ ਹੈ, ਪਰ ਉਹਨਾਂ ਦੇ ਘਰਦਿਆਂ ਨੂੰ ਇਹ ਚੀਜ਼ ਮਨਜ਼ੂਰ ਨਹੀਂ ਸੀ। ਪਰ ਇੱਥੇ ਦਾ ਸਫ਼ਰ ਉਸ ਦੇ ਲਈ ਕਾਫੀ ਜ਼ਿਆਦਾ ਸਟਰਗਲ ਭਰਿਆ ਸੀ, ਜਦੋਂ ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਗਿਆ। ਅਦਾਕਾਰਾ ਨੂੰ ਇੱਕ ਵਾਰ ਸੰਗੀਤ ਐਲਬਮ ਦੀ ਪੇਸ਼ਕਸ਼ ਹੋਈ ਸੀ, ਪਰ ਜਦੋਂ ਉਹ ਸੈੱਟ ਉੱਤੇ ਪਹੁੰਚੀ ਤਾਂ ਉਸ ਨੂੰ ਇਹ ਕਹਿ ਕੇ ਬਾਹਰ ਕੱਢ ਦਿੱਤਾ ਗਿਆ ਕਿ ਉਹ ਇੱਕ ਬੱਚੇ ਵਰਗੀ ਲੱਗਦੀ ਹੈ। ਇਸ ਦੇ ਨਾਲ ਉਸ ਦਾ ਦਿਲ ਵੀ ਟੁੱਟ ਗਿਆ, ਪਰ ਸ਼ਹਿਨਾਜ਼ ਨੇ ਹਾਰ ਨਹੀਂ ਮੰਨੀ ਅਤੇ ਆਡੀਸ਼ਨ ਦਿੰਦੀ ਰਹੀ। ਸਾਲ 2015 ਦਾ ਉਹ ਦਿਨ ਜਦੋਂ ਸ਼ਹਿਨਾਜ਼ ਨੇ ਆਪਣੀ ਅਦਾਕਾਰੀ ਅਤੇ ਮਾਡਲਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸ਼ਿਵ ਦੀ ਕਿਤਾਬ ਸੰਗੀਤ ਵੀਡੀਓ ਦੇ ਨਾਲ। ਇਸ ਤੋਂ ਬਾਅਦ ਉਸਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਕਈ ਗੀਤਾਂ ਤੇ ਪੰਜਾਬੀ ਫਿਲਮਾਂ 'ਚ ਕੰਮ ਕੀਤਾ। ਪੰਜਾਬੀ ਸਿਨੇਮਾ 'ਚ ਨਾਮ ਕਮਾਉਣ ਤੋਂ ਬਾਅਦ Shehnaaz Gill ਨੂੰ Salman Khan ਦੇ Reality Show ਬਿਗ ਬੋਸ 13 ਦੀ ਪੇਸ਼ਕਸ਼ ਹੋਈ। ਇਸ ਨੇ ਸ਼ਹਿਨਾਜ਼ ਦੇ ਕਰੀਅਰ ਨੂੰ ਨਵੀਆਂ ਉਚਾਈਆਂ ਤੇ ਪਹੁੰਚਾ ਦਿੱਤਾ। ਸ਼ੋਅ ਵਿੱਚ Shehnaaz Gill ਦੀ ਬੌਂਡਿੰਗ ਜੋ ਸੀਗੀ ਸਿਧਾਰਥ ਸ਼ੁਕਲਾ ਦੇ ਨਾਲ ਕਾਫੀ ਜ਼ਿਆਦਾ ਪਸੰਦ ਕੀਤੀ ਗਈ। ਸ਼ੋਅ ਖਤਮ ਹੋਣ ਤੋਂ ਬਾਅਦ ਸ਼ਹਿਨਾਜ਼ ਨੇ ਕਈ ਗੀਤਾਂ ਦੇ ਵਿੱਚ ਕੰਮ ਕੀਤਾ, ਜਿਸ ਦੇ ਵਿੱਚ ਸਿਧਾਰਥ ਸ਼ੁਕਲਾ ਵੀ ਸ਼ਾਮਿਲ ਸੀਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ Salman Khan ਦੀ ਫਿਲਮ ਕਿਸੀ ਕਾ ਭਾਈ ਕਿਸੀ ਕੀ ਜਾਨ ਦੇ ਨਾਲ ਵੀ ਕੰਮ ਕੀਤਾ ਗਿਆ ਤੇ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ ਗਿਆ। ਉਸ ਤੋਂ ਬਾਅਦ Shehnaaz Gill ਭੂਮੀ ਪਡਨੇਕਰ ਦੀ film thank you for coming ਦੇ ਵਿੱਚ ਵੀ ਨਜ਼ਰ ਆਈ ਸੀਗੀ। ਤੇ ਦੱਸ ਦਈਏ ਕਿ ਇਸ ਤੋਂ ਬਾਅਦ Shehnaaz Gill ਜਲਦ ਹੀ ਸਬ ਫਸਟ ਕਲਾਸ ਦੇ ਵਿੱਚ ਵੀ ਨਜ਼ਰ ਆਵੇਗੀ। ਤੇ ਇਸ ਤੋਂ ਇਲਾਵਾ Shehnaaz Gill ਪੰਜਾਬੀ ਫਿਲਮ ਵੀ ਕਰਦਿਆਂ ਹੋਇਆ ਨਜ਼ਰ ਆ ਰਹੀ ਹੈ, ਜਿਸ ਦੀ ਸ਼ੂਟਿੰਗ ਦੀਆਂ ਤਸਵੀਰਾਂ, ਵੀਡੀਓਜ਼ ਅਕਸਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਨੇ। ਪੰਜਾਬੀ ਗਾਇਕਾ ਨੇ ਘਰੋਂ ਭੱਜ ਕੇ ਕੀਤਾ ਸੀ ਇਹ ਕੰਮ, ਰਾਤੋਂ ਰਾਤ ਇਸ Reality Show ਤੋਂ ਮਿਲਿਆ ਸੀ Stardom. ਅੱਜ ਦੇ ਸਮੇਂ 'ਚ Salman Khan ਵੀ ਨੇ ਇਹਨਾਂ ਦੇ ਮੂਹਰੇ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਗਲੈਮਰ ਦੀ ਦੁਨੀਆ ਦੀ, ਜਿਸ ਦੇ ਵਿੱਚ ਹਰ ਕਿਸੇ ਤੋਂ ਆਪਣਾ ਨਾਮ ਬਣਾਉਣਾ ਇੰਨਾ ਆਸਾਨ ਨਹੀਂ ਹੁੰਦਾ। ਕਈ ਆਪਣਾ ਨਾਮ, ਆਪਣਾ ਮੁਕਾਮ ਹਾਸਲ ਕਰ ਲੈਂਦੇ ਨੇ ਤੇ ਕਈ ਹਾਰ ਕੇ ਨਿਰਾਸ਼ ਹੋ ਕੇ ਵਾਪਸ ਘਰ ਪਰਤ ਜਾਂਦੇ ਨੇ।
ਅੱਜ ਇਸ ਐਕਟਰੈਸ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ। ਉਹਨਾਂ ਨੇ ਇੱਕ ਸਮੇਂ ਤੇ ਪੰਜਾਬ ਦੀ ਉਹਨਾਂ ਨੂੰ ਕੈਟਰੀਨਾ ਕੈਫ ਕਿਹਾ ਜਾਂਦਾ ਸੀ, ਪਰ ਅੱਜ ਉਹ ਬਾਲੀਵੁੱਡ ਦੀ ਸਟਾਰ ਬਣ ਚੁੱਕੀ ਹੈ, ਜਿਨ੍ਹਾਂ ਦੇ ਨਾਲ Salman Khan ਨੂੰ ਵੀ ਕੰਮ ਕਰਨਾ ਵਧੀਆ ਲੱਗਦਾ ਹੈ। ਇਸ ਐਕਟਰੈਸ ਦੇ ਵੱਲੋਂ ਬਿਗ ਬੋਸ 13 ਦੇ ਵਿੱਚ ਹਿੱਸਾ ਲਿਆ ਗਿਆ ਸੀ। ਇਹਨਾਂ ਦਾ ਨਾਮ Shehnaaz Gill ਹੈ, ਜੋ ਕਿ ਅੱਜ ਦੇ ਸਮੇਂ 'ਚ ਹਰ ਕਿਸੇ ਦੀ ਫੇਵਰੇਟ ਹੈ, ਕਿਉਂਕਿ ਬਿਗ ਬੋਸ 13 ਦੇ ਵਿੱਚ ਜਦੋਂ ਇਹ ਆਏ ਸੀ ਤਾਂ ਇਹਨਾਂ ਦੇ ਚੁਲਬੁਲੇ ਅੰਦਾਜ਼ ਕਰਕੇ ਇਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ। ਪਰ ਇੱਕ ਸਮਾਂ ਸੀ ਜਦੋਂ ਐਕਟਰੈਸ ਦੇ ਵੱਲੋਂ ਖੁਲਾਸਾ ਕੀਤਾ ਗਿਆ ਸੀ ਕਿ ਇੰਟਰਵਿਊ ਦੌਰਾਨ ਕਿ ਉਹਨਾਂ ਦੇ ਵੱਲੋਂ 15 ਸਾਲ ਦੀ ਉਮਰ ਦੇ ਵਿੱਚ ਹੀ ਸੋਚ ਲਿਆ ਗਿਆ ਸੀਗਾ ਕਿ ਉਹਨਾਂ ਨੇ ਐਕਟਿੰਗ ਦੀ ਦੁਨੀਆ ਦੇ ਵਿੱਚ ਹੀ ਕਦਮ ਰੱਖਣਾ ਹੈ, ਪਰ ਉਹਨਾਂ ਦੇ ਘਰਦਿਆਂ ਨੂੰ ਇਹ ਚੀਜ਼ ਮਨਜ਼ੂਰ ਨਹੀਂ ਸੀ। ਪਰ ਇੱਥੇ ਦਾ ਸਫ਼ਰ ਉਸ ਦੇ ਲਈ ਕਾਫੀ ਜ਼ਿਆਦਾ ਸਟਰਗਲ ਭਰਿਆ ਸੀ, ਜਦੋਂ ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਗਿਆ। ਅਦਾਕਾਰਾ ਨੂੰ ਇੱਕ ਵਾਰ ਸੰਗੀਤ ਐਲਬਮ ਦੀ ਪੇਸ਼ਕਸ਼ ਹੋਈ ਸੀ, ਪਰ ਜਦੋਂ ਉਹ ਸੈੱਟ ਉੱਤੇ ਪਹੁੰਚੀ ਤਾਂ ਉਸ ਨੂੰ ਇਹ ਕਹਿ ਕੇ ਬਾਹਰ ਕੱਢ ਦਿੱਤਾ ਗਿਆ ਕਿ ਉਹ ਇੱਕ ਬੱਚੇ ਵਰਗੀ ਲੱਗਦੀ ਹੈ। ਇਸ ਦੇ ਨਾਲ ਉਸ ਦਾ ਦਿਲ ਵੀ ਟੁੱਟ ਗਿਆ, ਪਰ ਸ਼ਹਿਨਾਜ਼ ਨੇ ਹਾਰ ਨਹੀਂ ਮੰਨੀ ਅਤੇ ਆਡੀਸ਼ਨ ਦਿੰਦੀ ਰਹੀ। ਸਾਲ 2015 ਦਾ ਉਹ ਦਿਨ ਜਦੋਂ ਸ਼ਹਿਨਾਜ਼ ਨੇ ਆਪਣੀ ਅਦਾਕਾਰੀ ਅਤੇ ਮਾਡਲਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸ਼ਿਵ ਦੀ ਕਿਤਾਬ ਸੰਗੀਤ ਵੀਡੀਓ ਦੇ ਨਾਲ। ਇਸ ਤੋਂ ਬਾਅਦ ਉਸਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਫਿਰ ਕਈ ਗੀਤਾਂ ਤੇ ਪੰਜਾਬੀ ਫਿਲਮਾਂ 'ਚ ਕੰਮ ਕੀਤਾ। ਪੰਜਾਬੀ ਸਿਨੇਮਾ 'ਚ ਨਾਮ ਕਮਾਉਣ ਤੋਂ ਬਾਅਦ Shehnaaz Gill ਨੂੰ Salman Khan ਦੇ Reality Show ਬਿਗ ਬੋਸ 13 ਦੀ ਪੇਸ਼ਕਸ਼ ਹੋਈ। ਇਸ ਨੇ ਸ਼ਹਿਨਾਜ਼ ਦੇ ਕਰੀਅਰ ਨੂੰ ਨਵੀਆਂ ਉਚਾਈਆਂ ਤੇ ਪਹੁੰਚਾ ਦਿੱਤਾ। ਸ਼ੋਅ ਵਿੱਚ Shehnaaz Gill ਦੀ ਬੌਂਡਿੰਗ ਜੋ ਸੀਗੀ ਸਿਧਾਰਥ ਸ਼ੁਕਲਾ ਦੇ ਨਾਲ ਕਾਫੀ ਜ਼ਿਆਦਾ ਪਸੰਦ ਕੀਤੀ ਗਈ। ਸ਼ੋਅ ਖਤਮ ਹੋਣ ਤੋਂ ਬਾਅਦ ਸ਼ਹਿਨਾਜ਼ ਨੇ ਕਈ ਗੀਤਾਂ ਦੇ ਵਿੱਚ ਕੰਮ ਕੀਤਾ, ਜਿਸ ਦੇ ਵਿੱਚ ਸਿਧਾਰਥ ਸ਼ੁਕਲਾ ਵੀ ਸ਼ਾਮਿਲ ਸੀਗੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ Salman Khan ਦੀ ਫਿਲਮ ਕਿਸੀ ਕਾ ਭਾਈ ਕਿਸੀ ਕੀ ਜਾਨ ਦੇ ਨਾਲ ਵੀ ਕੰਮ ਕੀਤਾ ਗਿਆ ਤੇ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ ਗਿਆ। ਉਸ ਤੋਂ ਬਾਅਦ Shehnaaz Gill ਭੂਮੀ ਪਡਨੇਕਰ ਦੀ film Thank You for Coming ਦੇ ਵਿੱਚ ਵੀ ਨਜ਼ਰ ਆਈ ਸੀਗੀ। ਤੇ ਦੱਸ ਦਈਏ ਕਿ ਇਸ ਤੋਂ ਬਾਅਦ Shehnaaz Gill ਜਲਦ ਹੀ ਸਬ ਫਸਟ ਕਲਾਸ ਦੇ ਵਿੱਚ ਵੀ ਨਜ਼ਰ ਆਵੇਗੀ। ਤੇ ਇਸ ਤੋਂ ਇਲਾਵਾ Shehnaaz Gill ਪੰਜਾਬੀ ਫਿਲਮ ਵੀ ਕਰਦਿਆਂ ਹੋਇਆ ਨਜ਼ਰ ਆ ਰਹੀ ਹੈ, ਜਿਸ ਦੀ ਸ਼ੂਟਿੰਗ ਦੀਆਂ ਤਸਵੀਰਾਂ, ਵੀਡੀਓਜ਼ ਅਕਸਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਨੇ।